ਪੁਲਿਸ ਮੁਰਦਾਬਾਦ! ਪੰਜਾਬ ਪੁਲਿਸ ਮੁਰਦਾਬਾਦ! ਪੰਜਾਬ ਪੁਲਿਸ ਮੁਰਦਾਬਾਦ! ਪੰਜਾਬ ਪੁਲਿਸ ਮੁਰਦਾਬਾਦ! ਪੁਲਿਸ ਪ੍ਰਸ਼ਾਸਨ ਮੁਰਦਾਬਾਦ!
ਪੁਲਿਸ ਪ੍ਰਸ਼ਾਸਨ ਮੁਰਦਾਬਾਦ!
ਪ੍ਰਸ਼ਾਸਨ ਮੁਰਦਾਬਾਦ! ਪੁਲਿਸ ਪ੍ਰਸ਼ਾਸਨ ਮੁਰਦਾਬਾਦ! ਪੁਲਿਸ ਪ੍ਰਸ਼ਾਸਨ ਮੁਰਦਾਬਾਦ!
ਇਹ ਵੀਰ ਜੀ ਆਪਣੇ ਮਿੱਤਰ ਨੇ ਅਸ਼ੋਕ ਡੀਜੇ ਵਾਲੇ, ਰਾਮਬਾਗ ਰੋਡ ਤੇ ਇਹਨਾਂ ਦੀ ਦੁਕਾਨ ਹੈਗੀ। ਇੱਥੇ ਨਾ ਪੰਜ ਛੇ ਬੰਦਿਆਂ ਨੇ ਬਾਈ ਨੇਮ ਅਸੀਂ ਉਹਨਾਂ ਦੇ ਦਿੱਤੀ ਹੈ, ਇੱਥੇ FIR ਕਰਵਾਈ ਹੈਗੀ ਉਹਨਾਂ ਤੇ। ਉਹਨਾਂ ਨੇ ਨਾ ਦੁਕਾਨ ਦੇ ਜਿੰਦੇ ਭੰਨ ਕੇ ਅੰਦਰੋਂ ਸਮਾਨ ਲੈ ਗਏ ਸੀ ਕੱਢ ਕੇ ਸਾਰਾ, ਠੀਕ ਹੈ। ਉਹਦੇ ਸਬੰਧ 'ਚ ਅਸੀਂ ਇੱਥੇ ਦਰਖਾਸਤ ਦਿੱਤੀ ਸੀ, CCTV footage ਵੀ ਨਾਲ ਪੁਲਿਸ ਨੂੰ ਦਿੱਤੀ ਹੋਈ ਹੈਗੀ। ਉਦੋਂ ਬਾਅਦ ਪੁਲਿਸ ਪ੍ਰਸ਼ਾਸਨ ਸਾਨੂੰ ਲਾਰੇ ਲਾ ਰਿਹਾ ਹੈਗਾ, ਕੋਈ ਕਾਰਵਾਈ ਨਹੀਂ ਕੀਤੀ। ਇਹ 12 ਤਰੀਕ ਦੀ ਘਟਨਾ ਹੈ, 12 ਤਰੀਕ 12ਵਾਂ ਮਹੀਨਾ 2023 ਦਾ, ਠੀਕ ਹੈ। ਅੱਜ 5 ਦਿਨ ਹੋ ਗਏ, ਪੁਲਿਸ ਪ੍ਰਸ਼ਾਸਨ ਸਾਨੂੰ ਰੋਜ਼ ਲਾਰੇ ਲਾ ਰਿਹਾ ਹੈਗਾ। ਅਸੀਂ ਪਰਚਾ ਦਿੰਨੇ ਆ, ਨਾ ਕੋਈ ਪਰਚਾ ਦਿੱਤਾ, ਨਾ ਕੋਈ ਬੰਦੇ ਅਰੈਸਟ ਕੀਤੇ ਨੇਗੇ। ਹਾਲਾਂਕਿ ਇੱਥੋਂ ਬੰਦੇ ਬੁਲਾ ਕੇ ਪੁਲਿਸ ਪ੍ਰਸ਼ਾਸਨ ਨੇ ਬੰਦੇ ਛੱਡਤੇ ਉਸ ਤੋਂ ਬਾਅਦ, ਠੀਕ ਹੈ। ਅਸੀਂ ਇਹੀ ਮੰਗ ਕਰਦੇ ਹਾਂ ਵੀ ਉਹਨਾਂ ਤੇ FIR ਕੱਟੀ ਜਾਵੇ, ਉਹਨਾਂ ਨੂੰ ਅਰੈਸਟ ਕੀਤਾ ਜਾਵੇ। ਜੇ ਨਹੀਂ ਕਰਨਗੇ, ਅਸੀਂ ਇੱਥੇ ਧਰਨਾ ਲਾਵਾਂਗੇ, ਧਰਨਾ ਦਿਨ ਰਾਤ ਵੀ ਚੱਲੂਗਾ, ਠੀਕ ਹੈ। ਅਸੀਂ ਇਹੀ ਮੰਗ ਕਰਦੇ ਹਾਂ ਪ੍ਰਸ਼ਾਸਨ ਮੂਹਰੇ ਵੀ ਇਹਨਾਂ ਨੂੰ ਅਰੈਸਟ ਕਰਕੇ ਇਹਨਾਂ ਨੂੰ ਕਾਰਵਾਈ ਕੀਤੀ ਜਾਵੇ। 6 ਜਣੇ ਨੇ ਵੀਰ ਜੀ, 4 ਜਣੇ ਦੇ ਤਾਂ ਅਸੀਂ ਬਾਈ ਨੇਮ ਉਹਦੇ ਦੱਸਤਾ ਸੀਗਾ, 2 ਜਣਿਆਂ ਦੀ ਪਛਾਣ ਸਾਨੂੰ ਬਾਅਦ ਚ ਆਈ ਹੈਗੀ ਤੇ ਟੋਟਲ 6 ਬੰਦੇ ਨੇ ਵੀਰ ਜੀ, ਇੱਕ ਦੋ ਅਣਪਛਾਤੇ ਹੋਰ ਵੀ ਹੋ ਸਕਦੇ ਨੇ ਨਾਲ ਇਹਨਾਂ ਦੇ।
ਕਿੰਨੇ ਬੰਦਿਆਂ ਨੂੰ ਲੈ ਕੇ ਤੁਸੀਂ ਧਰਨਾ ਲਾਇਆ?
ਅਸੀਂ ਸਾਡੀ ਯੂਨੀਅਨ ਹੈ ਜੀ ਇਹ ਕਿਸਾਨ ਯੂਨੀਅਨ ਭਰਾ ਨੇ ਸਾਡੇ, ਡੀਜੇ ਵਾਲੇ ਭਰਾ ਨੇ ਸਾਡੇ ਸਾਰੇ ਜੀ, ਤੇ ਬੰਦੇ ਹੋਰ ਵੀ ਮਿੱਤਰ ਪਿਆਰੇ ਨੇ ਸਾਡੇ ਨਾਲ ਸਾਰੇ ਜੀ। ਧਰਨੇ ਇਹ ਹੈਗਾ ਵੀਰ ਜੀ 8 ਤੋਂ 10 ਲੱਖ ਰੁਪਏ ਦਾ ਨੁਕਸਾਨ ਹੈਗਾ।
ਜਿਹੜਾ ਨੁਕਸਾਨ ਹੋਇਆ, ਉਹ ਕਿੰਨੇ ਕੁ ਦਾ ਨੁਕਸਾਨ ਹੋਇਆ?
ਇਹ ਮਸਲਾ ਵੀਰ ਜੀ, ਇਹ ਆਪਣੇ ਵੀਰ ਨੇ ਅਸ਼ੋਕ ਡੀਜੇ ਵਾਲੇ, ਰਾਮਬਾਗ ਰੋਡ ਤੇ ਇਹਨਾਂ ਦੀ ਦੁਕਾਨ ਹੈਗੀ। ਇਹਨਾਂ ਦੇ ਨਾ 12 ਤਰੀਕ ਨੂੰ ਰਾਤ, ਦਰਮਿਆਨੀ ਰਾਤ 12 ਵਜੇ ਸਾਰੀ ਦੁਕਾਨ ਭੰਨ ਕੇ ਸਮਾਨ ਚੋਰੀ ਕਰਕੇ ਲੈ ਗਏ ਨੇਗੇ ਬੰਦੇ। ਬੰਦੇ CCTV ਦੀ ਫੁਟੇਜ ਦੇ ਵਿੱਚ ਆ ਗਏ ਨੇਗੇ। ਅਸੀਂ ਉਹ ਫੁਟੇਜ ਆ ਜਿਹੜੀ ਪੁਲਿਸ ਪ੍ਰਸ਼ਾਸਨ ਨੂੰ ਦਿੱਤੀ ਹੈਗੀ। ਪੁਲਿਸ ਪ੍ਰਸ਼ਾਸਨ ਨੇ ਬੰਦਿਆਂ ਨੂੰ ਬੁਲਾ ਕੇ ਇੱਥੇ ਅਰੈਸਟ ਕਰਕੇ ਉਦੋਂ ਬਾਅਦ ਫੇਰ ਸ਼ਾਮ ਨੂੰ ਛੱਡਤਾ ਗਾ। ਅੱਜ 5 ਦਿਨ ਹੋ ਗਏ, ਨਾ ਕੋਈ ਕਾਰਵਾਈ ਕੀਤੀ ਆ, ਨਾ ਬੰਦੇ ਅਰੈਸਟ ਕੀਤੇ ਨੇ। ਅੱਜ ਅਸੀਂ ਧਰਨਾ ਲਾਇਆ ਹੈਗਾ, ਹੁਣ ਸਾਨੂੰ ਕਹਿ ਰਹੇ ਨੇ ਅਸੀਂ ਜੀ ਪਰਚਾ ਦੇ ਰਹੇ ਹਾਂ ਉਹਨਾਂ ਤੇ, ਠੀਕ ਹੈ। ਅਸੀਂ ਉਹਦੀ ਵੇਟ ਕਰ ਰਹੇ ਹਾਂ ਵੀ ਕੀ ਕਾਰਵਾਈ ਕਰ ਰਹੇ ਨੇਗੇ। ਕੋਈ ਬੰਦਿਆਂ ਨੂੰ ਉਹਨਾਂ ਨੇ ਅਰੈਸਟ ਨਹੀਂ ਕੀਤਾ ਹੈਗਾ। ਉੱਤੋਂ ਸਾਨੂੰ ਇਹ ਕਹਿ ਰਿਹਾ ਪੁਲਿਸ ਪ੍ਰਸ਼ਾਸਨ ਵੀ ਤੁਸੀਂ ਸਮਝੌਤਾ ਕਰ ਲਓ, ਠੀਕ ਹੈ। ਸਾਰੀ ਦੁਕਾਨ ਦੇ ਵਿੱਚੋਂ 8 ਤੋਂ 10 ਲੱਖ ਰੁਪਏ ਦਾ ਸਮਾਨ ਸੀ ਜਿਹੜਾ ਉਹ ਚੱਕ ਕੇ ਲੈ ਗਏ ਨੇਗੇ।
ਕੀ ਕੀ ਸਮਾਨ ਚੋਰੀ ਹੋਇਆ?
ਉਹਦੇ ਵਿੱਚ ਵੀਰ ਜੀ ਕਾਊਂਟਰ ਸੀਗੇ, ਸੋਫੇ ਸੀਗੇ, LCDਆਂ ਸੀਗੀਆਂ, ਕੈਸ਼ ਸੀਗਾ, ਮਾਈਕ ਸੀਗੇ ਮਹਿੰਗੇ ਮਹਿੰਗੇ, ਜਿਹੜੇ ਡੀਜੇ ਦਾ ਸਾਰਾ ਸਮਾਨ ਸੀਗਾ ਉਹਦੇ ਵਿੱਚ, ਸਾਰੇ ਦਾ ਸਾਰਾ ਚੋਰੀ ਕਰਕੇ ਲੈ ਗਏ ਨੇ ਉਹ।
ਜਿਹੜੀ CCTV footage ਆ, ਉਹ ਤੁਹਾਡੇ ਕੋਲ ਹੈਗੀ?
ਹੈਗੀ ਹੈ ਵੀਰ ਜੀ, ਉਹ ਅਸੀਂ ਪ੍ਰਸ਼ਾਸਨ ਨੂੰ ਵੀ ਦਿੱਤੀ ਹੈਗੀ।
ਬੰਦਿਆਂ ਦੀ ਪਛਾਣ ਹੋ ਗਈ?
ਪੂਰੀ ਕਲੀਅਰ ਪਛਾਣ ਆਉਂਦੀ ਹੈ ਜੀ ਉਹਦੇ ਵਿੱਚ।
ਫੜ ਵੀ ਲੈਤੇ ਸੀ ਇਹਨਾਂ ਨੇ?
ਬੰਦੇ ਫੜ ਵੀ ਲੈਤੇ ਸੀਗੇ, ਫਿਰ ਸ਼ਾਮ ਨੂੰ ਫੇਰ ਛੱਡਤੇ ਨੇਗੇ।
ਹੁਣ ਮੈਂ ਪੁਲਿਸ ਸਮਝੌਤਾ ਕਰਾ ਰਹੀ ਹੈ ਤੁਹਾਡਾ?
ਪੁਲਿਸ ਇਹੀ ਕਹਿ ਰਹੀ ਹੈ ਜੀ ਤੁਸੀਂ ਸਮਝੌਤਾ ਕਰ ਲਓ। 5 ਦਿਨ ਹੋ ਗਏ, ਜੇ ਸਮਝੌਤਾ ਕਰ ਤਾਈਓ ਪਰਚਾ ਨਹੀਂ ਕਰ ਰਹੀ ਨਾ, ਇਸੇ ਕਰਕੇ ਨਹੀਂ ਕਰ ਰਹੀ, ਜੇ ਸਮਝੌਤੇ ਦਾ ਦਬਾਅ ਪਾ ਰਹੀ ਹੈ ਸਾਡੇ ਤੇ।
ਹੁਣ ਤੁਸੀਂ ਪਰਚਾ ਨਾ ਦਰਜ ਹੋਣ ਤੇ ਧਰਨਾ
ਧਰਨਾ ਦਿੱਤਾ ਵੀਰ ਜੀ ਅਸੀਂ।
ਮੁੱਖ ਮੰਗ ਕੀ ਹੈ ਆਪਣੀ?
ਮੁੱਖ ਮੰਗ ਇਹੀ ਹੈ ਵੀਰ ਜੀ ਵੀ ਇਹਨਾਂ ਦੇ ਪ੍ਰਸ਼ਾਸਨ ਨੂੰ ਇਹਨਾਂ ਨੂੰ ਇਹ ਕਿਹਾ ਵੀ ਪਰਚਾ ਦਿੱਤਾ ਜਾਵੇ, ਪਰਚਾ ਕਰਕੇ ਇਹਨਾਂ ਦੀ ਅਰੈਸਟ ਪਾਈ ਜਾਵੇ। ਦੂਜੀ ਗੱਲ ਆ, ਸਮਾਨ ਦੀ ਬਰਾਮਦਗੀ ਕਰਵਾਈ ਜਾਵੇ ਇਹਨਾਂ ਕੋਲੋਂ ਜਿਹੜਾ ਇਹਨਾਂ ਨੇ ਚੱਕਿਆ ਹੈਗਾ।
ਨਾ ਦੇ ਰਹੇ ਹੋ, ਪਰਚਾ ਨਾ ਦਰਜ ਹੋਣ ਕਰਕੇ ਧਰਨਾ ਦਿੱਤਾ।
ਹਾਂ ਜੀ, ਮੇਰਾ ਜੀ ਅੱਜ ਸੋਮਵਾਰ ਦੀ ਐਤਵਾਰ ਦੀ ਰਾਤ ਨੂੰ ਚੋਰੀ ਹੋਈ ਵੀ ਹੈ ਜੀ। ਬੰਦੇ ਫੜੇ ਗਏ, ਵੀਡੀਓ ਦੇ ਦਿੱਤੀ ਇਹਨਾਂ ਨੂੰ, ਸਾਰਾ ਕੁਛ ਕਰ ਲਿਆ ਜੀ, ਠੀਕ ਹੈ ਨਾ ਜੀ। ਕੋਈ ਬੰਦੇ ਫੜ ਕੇ ਇਹਨਾਂ ਨੇ ਫੇਰ ਛੱਡਤੇ ਜੀ। ਅਸੀਂ ਕਹਿੰਦੇ ਪਰਚਾ ਕਰਾਉਣਾ, ਪਰਚਾ ਨਹੀਂ ਹੋ ਰਿਹਾ ਜੀ। ਉਹਦੇ ਦਾ ਅੱਜ ਫਿਰ ਸਾਰੇ ਬੰਦੇ ਬੁਲਾਏ ਪਿੰਡੋਂ ਜੀ, ਕਿਸਾਨ ਯੂਨੀਅਨ ਵਾਲੇ ਆਏ ਹੋਏ ਨੇ, ਸਾਡੇ ਡੀਜੇ ਯੂਨੀਅਨ ਵਾਲੇ ਆਏ ਹੋਏ ਨੇ, ਕੋਈ ਕਾਰਵਾਈ ਨਹੀਂ ਹੋ ਰਹੀ ਜੀ, ਰੋਜ਼ ਮੋੜਦੇ ਜੀ। ਅੱਜ 4 ਦਿਨ ਹੋ ਗਏ ਗੇੜੇ ਕੱਢਦੇ ਥਾਣੇ 'ਚ ਸਾਨੂੰ।
ਅੱਜ ਕੀ ਆਸ਼ਵਾਸਨ ਦਿੱਤਾ ਪੁਲਿਸ ਨੇ?
ਹੁਣ ਕਹਿੰਦੇ ਜੀ ਪਰਚਾ ਦਿੰਦੇ ਹਾਂ, ਹਾਲੇ ਪਰਚਾ ਦਿੱਤਾ ਨਹੀਂ ਜੀ, ਉਹਦੇ ਤਾਂ ਇਕੱਠ ਕੀਤਾ ਹੋਇਆ ਨੇ।
ਵੀ ਠੰਡੇ ਬਸਤੇ 'ਚ ਪਾਇਆ ਜਾ ਰਿਹਾ ਇਸ
ਇਹ ਠੰਡਾ ਮਤਾ ਪਾ ਰਹੇ ਵੀ ਅੱਜ ਕਰਦੇ, ਅੱਜ ਕਰਦੇ, ਰੋਜ਼ ਲਾਰੇ ਲਾ ਰਹੇ ਨੇ ਜੀ।
ਸਮਾਨ ਦੀ ਮੰਗ ਕਰ ਰਹੇ ਸੀ?
ਸਮਾਨ ਸਾਡਾ ਮੇਰਾ 7 ਤੋਂ 8 ਲੱਖ ਰੁਪਏ ਸਮਾਨ ਚੱਕਿਆ ਗਿਆ ਜੀ ਅੰਦਰੋਂ ਜੀ।
ਧਮਕੀਆਂ ਦਿੰਦੇ ਨੇ।
ਹਲੇ ਤੋਂ ਧਮਕੀ ਦੇ ਵੀ ਅਸੀਂ ਲੱਤਾਂ ਤੋੜਾਂਗੇ।
ਕੌਣ ਜਿਨ੍ਹਾਂ ਨੇ ਚੋਰੀ ਕਰਿਆ?
ਹਾਂ ਜੀ, ਹਾਂ ਜੀ।
ਉਹ ਧਮਕੀ ਦੇ?
ਹਾਂ, ਧਮਕੀ ਦੇ ਰਹੇ ਨੇ ਜੀ।